ਆਵਾਜ਼ ਆਈ ਹੈ ਤੋ ਵੈਰੀਫਾਈ ਕਰਨ ਲਈ ਆਏ ਸੀ। ਠੇਕਾ ਤੁਹਾਡੇ ਸਾਹਮਣੇ ਬਿਲਕੁਲ ਠੀਕ ਚੱਲ ਰਿਹਾ ਹੈ, ਕੋਈ ਨੁਕਸਾਨ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ, ਲੇਕਿਨ ਜਿਹੜੀ ਆਵਾਜ਼ ਆਈ ਹੈ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਤੁਰੰਤ ਜਿੱਦਾਂ ਹੀ ਸਾਨੂੰ ਸੂਚਨਾ ਮਿਲੀ ਸੀ, ਅਸੀਂ ਮੌਕੇ ਤੇ ਆ ਗਏ ਹਾਂ, ਸੋ ਵੈਰੀਫਾਈ ਕਰ ਰਹੇ ਹਾਂ। ਉਹ ਹਾਲੇ ਤੱਕ ਕੋਈ ਚੀਜ਼ ਇੱਦਾਂ ਦੀ ਅ, ਦੇਖ ਸਾਹਮਣੇ ਠੇਕਾ ਤੁਹਾਡੇ ਚੱਲ ਰਿਹਾ, ਮੈਂ ਇਹਨਾਂ ਕੋਲੋਂ ਸਾਰਿਆਂ ਕੋਲੋਂ ਹੋ ਕੇ ਆਇਆ, ਪਰ ਆਪਾਂ ਵੈਰੀਫਾਈ ਕਰ ਰਹੇ ਹਾਂ ਇਸ ਚੀਜ਼ ਨੂੰ।
ਸਰ, ਹੋ ਸਕਦਾ ਹੈ।
ਆਵਾਜ਼ ਕਾਫੀ ਇਹਨਾਂ ਨੇ ਅ, ਦੱਸਿਆ ਕਿ ਇੱਥੇ ਆਵਾਜ਼ ਆਈ ਸੀ, ਸੋ ਉਹਨੂੰ ਵੈਰੀਫਾਈ ਕਰ ਹਾਂ, ਉਹ ਵੀ ਦੇਖ ਰਹੇ ਹਾਂ ਕਿ ਸ਼- ਕੋਈ ਇਹਨਾਂ ਦਾ ਅੰਦਰ ਸ਼ਾਰਟ ਸਰਕਟ ਹੈ ਜਾਂ ਇਹਨਾਂ ਦੀ ਕੋਈ ਹੋਰ ਕਿਸੇ ਚੀਜ਼ ਨਾਲ ਆਵਾਜ਼ ਆਈ ਹੈ।
ਜੀ। ਅ, ਜਿਹੜਾ ਚਕਨਾਚੂਰ ਟਾਈਪ ਕਾ ਹੋ ਗਿਆ, ਦਰਾਰ ਪੈ ਗਈ ਹੈ।
ਜਿਹੜੀ ਵੀ ਚੀਜ਼ ਹੋਏਗੀ ਉਹਨੂੰ ਵੈਰੀਫਾਈ ਕਰਾਂਗੇ। ਔਰ ਨਹੀਂ, ਹਾਲੇ ਕਹਿਣਾ ਠੀਕ ਨਹੀਂ ਹੋਊਗਾ ਕਿਉਂਕਿ ਜਦੋਂ ਤੱਕ ਇਹ ਚੀਜ਼ ਫੈਕਟ ਜਿਹੜਾ ਹੈਗਾ ਤੱਥ ਉਹ ਵੈਰੀਫਾਈ ਨਹੀਂ ਹੋ ਜਾਂਦਾ।
ਸਰ, ਸੀਸੀਟੀਵੀ ਕੈਮਰਾ ਖੰਗਾਲੇ ਜਾਣਗੇ।
ਹਾਂ, ਬਿਲਕੁਲ ਬਿਲਕੁਲ ਦੇਖਾਂਗੇ, ਸਾਰੀਆਂ ਚੀਜ਼ਾਂ ਦੇਖਾਂਗੇ ਕਿ ਕਿਉਂ ਹੋਇਆ ਤੇ ਕਿੱਥੇ ਹੋਇਆ, ਕੀ ਹੋਇਆ।
ਠੀਕ ਹੈ, ਕੋਈ ਜ਼ਖਮੀ ਤਾਂ ਨਹੀਂ ਹੈ ਸਰ?
ਅਦਰਵਾਈਜ਼ ਤੁਹਾਡੇ ਸਾਹਮਣੇ ਇੱਥੇ ਕੋਈ ਕਿਸੇ ਦੇ ਕੋਈ ਨਿਸ਼ਾਨ ਨਹੀਂ ਹੈ, ਤੁਸੀਂ ਦੇਖ ਸਕਦੇ ਹੋ ਠੇਕੇ ਤੇ, ਔਰ ਕੋਈ ਵੀ ਕੈਜੂਅਲਟੀ ਜਾਂ ਕਿਸੇ ਦੇ ਕੋਈ ਇੱਦਾਂ ਦਾ ਪਰਮਾਤਮਾ ਦੀ ਦਇਆ ਨਾਲ ਨਹੀਂ ਹੈ, ਲੇਕਿਨ ਧਮਾਕੇ ਦੀ ਆਵਾਜ਼ ਜ਼ਰੂਰ ਸੁਣਾਈ ਦਿੱਤੀ, ਇਹ ਸੁਣਨ ਨੂੰ ਮਿਲਿਆ, ਸੋ ਉਹਨੂੰ ਵੈਰੀਫਾਈ ਕਰ।